ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੋ ਨਿਹਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਫ- ਫਤਿਹ ਪ੍ਰਵਾਨ ਕਰੋ। ਮੈਂ ਹਰਮਿੰਦਰ ਸਿੰਘ, ਪਿੰਡ ਭਮੱਦੀ, ਜ਼ਿਲ੍ਹਾ ਲੁਧਿਆਣੇ ਦਾ ਰਹਿਣ ਵਾਲਾ। ਇਹ ਮੈਂ ਅੱਠਵੀਂ ਯਾਤਰਾ ਸ਼੍ਰੀ ਪੰਜ ਤਖਤ ਸਾਹਿਬ ਦੀ ਪੈਦਲ ਕਰ ਰਿਹਾ ਤੇ ਇਹ ਯਾਤਰਾ ਦਾ ਮਕਸਦ ਹੈ ਕਿ ਸਾਡੀ ਜਿਹੜੀ ਕੌਮ ਹੈ, ਸਿੱਖ ਕੌਮ ਬਹੁਤ ਮਹਾਨ ਕੌਮ ਹੈ। ਸਾਡਾ ਵਿਰਸਾ ਜੋ ਹੈ ਬਹੁਤ ਮਹਾਨ ਹੈ। ਜੇ ਸਾਡਾ ਇਤਿਹਾਸ ਦੇਖਿਆ ਜਾਏ ਤੇ ਪਿਛਲਾ ਇਤਿਹਾਸ ਦੁਆਪਰ ਤਿਆਪਰ ਦਾ ਆ ਕੇ ਕਿੱਥੇ ਬਦਲੀ ਹੋਇਆ, ਉਹ ਸਿੱਖ ਕੌਮ ਤੇ ਆ ਕੇ ਬਦਲੀ ਹੋਇਆ। ਅੱਜ ਤੱਕ ਕਿਸੇ ਗੁਰੂ ਨੇ ਆਪਣਾ ਪਰਿਵਾਰ ਨਹੀਂ ਵਾਰਿਆ। ਸਾਡੇ ਦਸਮ ਪਿਤਾ ਨੇ ਆਪਣਾ ਪਰਿਵਾਰ ਵਾਰ ਕੇ ਤੇ ਇਸ ਧਰਤੀ ਨੂੰ ਬਚਾਇਆ। ਅੱਜ ਸਾਡੇ ਨਾਲ ਧੱਕਾ ਹੋ ਰਿਹਾ ਹੈ। ਸਾਡੇ ਗੁਰਦੁਆਰੇ ਗੇਰ ਕੇ ਮੰਦਿਰ ਬਣਾਏ ਜਾ ਰਹੇ ਨੇ, ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ। ਸਾਡੇ ਪਵਿੱਤਰ ਸਥਾਨਾਂ ਤੇ ਬੀੜੀਆਂ ਸਿਗਰਟਾਂ ਵੇਚ ਰਹੇ ਨੇ। ਜੇ ਅਸੀਂ ਪਵਿੱਤਰ ਸਥਾਨ ਦਾ ਦਰਜਾ ਮੰਗਦੇ ਹਾਂ, ਹਿੰਦੂ ਜਥੇਬੰਦੀਆਂ ਡਾਂਗਾਂ ਤੇ ਬੀੜੀਆਂ ਸਿਗਰਟਾਂ ਬੰਨ੍ਹ ਕੇ ਜਲੂਸ ਕੱਢਦੀਆਂ ਨੇ। ਕਿਉਂ? ਅੱਜ ਹਿੰਦੂ ਅਗਰ ਬਚੇ ਹੈ ਤੇ ਕਿਹਦੇ ਲਈ ਬਚੇ ਹੈ? ਸਾਡੇ ਦਸਮ ਪਾਤਸ਼ਾਹ ਨਾ ਹੁੰਦੇ ਤੇ ਕਦੇ ਵੀ ਇਹ ਧਰਮ ਨਾ ਬਚਦਾ। ਅੱਜ ਪੂਰਾ ਹਿੰਦੁਸਤਾਨ ਮੁਸਲਮਾਨ ਹੁੰਦਾ, ਇੱਥੇ ਅੱਲਾ ਅੱਲਾ ਹੋਈ ਹੁੰਦੀ। ਉਹਨਾਂ ਨੇ ਆਪਣਾ ਪਰਿਵਾਰ ਵਾਰਿਆ ਔਰ ਸਭ ਤੋਂ ਵੱਡੀ ਸ਼ਹੀਦੀ ਸਿੱਖ ਕੌਮ 'ਚ ਬੱਚਿਆਂ ਦੀ ਹੈ, ਜੋ ਅੱਜ ਤੱਕ ਕਿਸੇ ਬ- ਇਤਿਹਾਸ 'ਚ ਇਹੋ ਜਿਹੀ ਸ਼ਹੀਦੀ ਨਹੀਂ ਲਿਖੀ ਗਈ ਜੋ ਸਿੱਖ ਕੌਮ 'ਚ ਲਿਖੀ ਹੈ। ਤੇ ਮੇਰੀ ਸੰਗਤਾਂ ਅੱਗੇ ਅਰਦਾਸ ਹੈ ਕਿ ਸਾਰੇ ਅਰਦਾਸ ਕਰੋ ਕਿ ਸਾਡੇ ਗੁਰੂ ਧਾਮਾਂ ਨੂੰ, ਚਾਰ ਧਾਮਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਜਾਏ ਔਰ ਸਾਡੇ ਗੁਰਦੁਆਰੇ ਢਾਣ ਤੋਂ ਬਚਾਏ ਜਾਣ। ਇੰਨਾ ਕਹਿੰਦਾ ਹੋਇਆ ਬਸ, ਵਾਹਿਗੁਰੂ ਜੀ ਕਾ ਖਾਲਸਾ,
ਜੀ ਕੀ ਫਤਿਹ। ਇਹ ਬਾਬਾ ਹਰਮਿੰਦਰ ਸਿੰਘ ਹੁਣਾਂ ਦੀ ਜਿਹੜੀ ਆ ਸੱਤ ਯਾਤਰਾ ਇਹਨਾਂ ਨੇ ਪੂਰੀਆਂ ਕਰ ਲਈਆਂ ਜਿਹੜੀਆਂ ਪੈਦਲ, ਤੇ ਹੁਣ ਅੱਠਵੀਂ ਯਾਤਰਾ ਇਹ ਕਰ ਰਹੇ ਆ ਕਿ ਜਿਹੜੀ ਪੰਜਾਂ ਤਖਤਾਂ ਤੇ ਇਹਨਾਂ ਨੇ ਜਾਣਾ ਹੈ ਤੇ ਰਸਤੇ ਦੇ ਵਿੱਚ ਜਿਹੜੇ ਵੀ ਗੁਰੂ ਧਾਮ ਆਉਣਗੇ ਉਹਨਾਂ ਦੇ ਉੱਤੇ ਵੀ ਦਰਸ਼ਨ ਕਰਦੇ ਜਾਣਗੇ। ਸੋ ਬੇਨਤੀ ਹੈ ਵੀ ਪਿਛਲੀ ਵਾਰੀ ਵੀ ਇਹਨਾਂ ਨੂੰ ਇਹਨਾਂ ਸ਼੍ਰੋਮਣੀ ਕਮੇਟੀ ਨੂੰ ਕਿਹਾ ਸੀਗਾ ਕਿ ਸਾਨੂੰ ਇੱਕ ਲੈਟਰ ਪੈਡ ਦੇ ਦਿਓ ਕਿ ਜਿਹੜੇ ਗੁਰੂ ਧਾਮਾਂ ਤੇ ਮੈਂ ਜਾਣਾ ਵਾਂ, ਕਮ ਸੇ ਕਮ ਮੈਨੂੰ ਉੱਥੇ ਕੋਈ ਕਮਰਾ ਮਿਲ ਸਕੇ, ਤੇ ਸ਼੍ਰੋਮਣੀ ਕਮੇਟੀ ਨੇ ਇਹਨਾਂ ਨੂੰ ਲਿਖ ਕੇ ਨਹੀਂ ਸੀ ਦਿੱਤਾ, ਜਦ ਕਿ ਆਪਣੇ ਘਰ ਵਾਸਤੇ ਨਹੀਂ ਚੱਲੇ, ਇਹ ਕੌਮ ਵਾਸਤੇ ਚੱਲੇ ਸੀਗੇ। ਇਹ ਸਾਡੀ ਸ਼੍ਰੋਮਣੀ ਕਮੇਟੀ ਦਾ ਹਾਲ ਆ। ਜਥੇਦਾਰ ਦੇ ਦਫ਼ਤਰ ਦੇ ਬਾਹਰ ਆਪਾਂ ਬੋਲ ਰਹੇ ਆ ਤੇ ਐਤਕੀ ਵੀ ਇਹਨਾਂ ਨੂੰ ਕੋਈ ਪ੍ਰਬੰਧ ਨਹੀਂ ਦਿੱਤਾ। ਇਹ ਬਾਬਾ ਜੀ ਬੇਨਤੀ ਆ ਸਾ- ਸਾਰੀਆਂ ਸੰਗਤਾਂ ਵੱਲੋਂ ਕਿ ਬਾਬਾ ਜੀ ਹੁਣੀ ਜਿਹੜੇ ਵੀ ਸ਼ਹਿਰ ਦੇ ਵਿੱਚ ਜਾਣ, ਕਿਤੇ ਸੰਗਤ ਇਹਨਾਂ ਨੂੰ ਪਛਾਣੇ ਤੇ ਇਹਨਾਂ ਦੀ ਮਦਦ ਕੀਤੀ ਜਾਵੇ। ਇਹ ਵਿਚਾਰੇ ਰਾਤ ਰੁਕਦੇ ਆ।
ਤਕਰੀਬਨ ਚਾਰ ਸੌ ਦਿਨ ਇਹਨਾਂ ਨੇ ਪੈਦਲ ਤੁਰ ਕੇ ਤੇ ਪੰਜਾਂ ਤਖਤਾਂ ਤੇ ਜਾਣਾ ਆ, ਤੇ ਰਾਹ ਦੇ ਵਿੱਚ ਵੀ ਜਿਹੜੇ ਗੁਰੂ ਧਾਮ ਆਉਣੇ ਆ ਉਹਨਾਂ ਦੇ ਵੀ ਦਰਸ਼ਨ ਕਰਨੇ ਆ। ਉਹ ਕਿਹਦੇ ਵਾਸਤੇ ਚੱਲੇ ਆ? ਸਿੱਖ ਕੌਮ ਵਾਸਤੇ, ਕਿ ਸਾਡੇ ਜਿਹੜੇ ਸ਼ਹਿਰ ਆ, ਜਿਵੇਂ ਅੰਮ੍ਰਿਤਸਰ ਸਾਹਿਬ, ਇਹਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਸੋ ਮੈਂ ਕਹਿੰਦਾ ਵਾਂ ਵੀ ਸ਼੍ਰੋਮਣੀ ਕਮੇਟੀ ਨੂੰ ਜਾਗਣਾ ਚਾਹੀਦਾ ਔਰ ਇਹਨਾਂ ਨੂੰ ਅਕਲ ਆਉਣੀ ਚਾਹੀਦੀ ਹੈ ਵੀ ਜੇ ਕੌਮ ਵਾਸਤੇ ਕੋਈ ਤੁਰਦਾ ਵਾ ਤੇ ਉਹਦਾ ਸਾਥ ਦਿੱਤਾ ਜਾਵੇ। ਇੱਕ ਪੈਨ ਦੇ ਨਾਲ ਚਾਰ ਲਫ਼ਜ਼ ਲਿਖਣੇ ਆ ਕਿ ਬਾਪੂ ਜੀ ਨੂੰ ਜਿਹੜੇ ਵੀ ਗੁਰਦੁਆਰਾ ਸਾਹਿਬ ਤੇ ਜਾਣੇ ਵਿਖਾਲਣ ਵੀ ਆਹ ਸ਼੍ਰੋਮਣੀ ਕਮੇਟੀ ਦਾ ਮੇਰੇ ਕੋਲ ਲੈਟਰ ਪੈਡ ਆ ਤੇ ਮੈਨੂੰ ਰਾਤ ਰਹਿਣ ਦੀ ਜਗ੍ਹਾ ਦਿੱਤੀ ਜਾਵੇ। ਇਹਨਾਂ ਦੇ ਉਹ ਵੀ ਹੱਥ ਟੁੱਟ ਗਏ, ਇਹਨਾਂ ਕੋਲ ਵੀ ਨਹੀਂ ਲਿਖ ਕੇ ਦਿੱਤਾ ਗਿਆ। ਸੋ ਬੇਨਤੀ ਹੈ ਸੰਗਤਾਂ ਨੂੰ ਕਿ ਬਾਬਾ ਜੀ ਦਾ ਵੱਧ ਤੋਂ ਵੱਧ ਜਿਹੜਾ ਸਾਥ ਦਿੱਤਾ ਜਾਵੇ, ਜਿਹੜੇ ਸ਼ਹਿਰ ਦੇ ਵਿੱਚ ਵੀ ਬਾਬਾ ਜੀ ਹੁਣੀ ਜਾਣ ਤੇ ਇਹਨਾਂ ਦਾ ਸਵਾਗਤ ਕੀਤਾ ਜਾਵੇ, ਕਿਉਂਕਿ ਇਹ ਗੁਰੂ ਕਰਕੇ ਚੱਲੇ, ਕੌਮ ਕਰਕੇ ਚੱਲੇ ਨੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਸੰਗਤਾਂ ਤੱਕ ਇੱਕ ਵੀਡੀਓ ਭੇਜ ਰਹੇ ਹਾਂ। ਇਹ ਵੀਡੀਓ ਵੇਖ ਕੇ ਹੈਰਾਨ ਹੋ ਜਾਓਗੇ, ਕਿਉਂਕਿ ਸਾਡੇ ਹਰਮੰਦਰ ਸਿੰਘ ਜੀ ਪਾਇਲ, ਜਿਨ੍ਹਾਂ ਨੇ ਲੰਮੇ ਸਮੇਂ ਤੋਂ ਪੈਦਲ ਯਾਤਰਾ ਪੰਜਾਂ ਤਖਤਾਂ ਦੀ ਤੇ ਗੁਰਧਾਮਾਂ ਦੀ ਕਰਦੇ ਆ ਰਹੇ ਹਨ। ਪਿਛਲੀ ਵਾਰ ਜਿਹੜੀ ਯਾਤਰਾ ਸੀ, ਉਹ ਯਾਤਰਾ ਇਹ ਸੀ ਕਿ ਜਿਹੜੀਆਂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਹੋ ਰਹੀਆਂ ਹਨ, ਉਹ ਨਾ ਹੋਣ। ਇਹ ਸਤਿਕਾਰ ਕਮੇਟੀ ਪੰਜਾਬ ਵੱਲੋਂ ਭਾਈ ਭੁਪਿੰਦਰ ਸਿੰਘ ਛੇ ਜੂਨ ਅਤੇ ਹੋਰ ਗੁਰਮੁਖ ਪਿਆਰਿਆਂ ਦੇ ਸਹਿਯੋਗ ਸਦਕਾ ਅੱਜ ਫਿਰ ਅਰਦਾਸ ਬੇਨਤੀ ਕਰਕੇ ਇਹਨਾਂ ਨੇ ਆਪ ਕਿਹਾ ਹੈ ਕਿ ਅਸੀਂ ਜਿਹੜੇ ਪਵਿੱਤਰ ਗੁਰਧਾਮ, ਜਿੰਨੇ ਵੀ ਪੰਜ ਤਖਤ ਹਨ, ਚਾਰ ਗੁਰਧਾਮ ਹਨ ਅਤੇ ਜਿੰਨੇ ਵੀ ਅਸਥਾਨ ਹਨ ਪੰਜਾਬ ਕੀ ਪੰਜਾਬ ਤੋਂ ਬਾਹਰ ਦੀਆਂ ਸਟੇਜਾਂ ਤੇ ਜਿੱਥੇ ਬੀੜੀ, ਸਿਗਰਟ, ਤੰਬਾਕੂ, ਸ਼ਰਾਬ ਦੇ ਠੇਕੇ ਅਤੇ ਮੀਟ ਦੇ ਹਾਤੇ ਹਨ, ਇਹਨਾਂ ਨੂੰ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣ ਵਾਸਤੇ ਇਹ ਅਰਦਾਸ ਕਰਕੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਇਹ ਰਵਾਨਗੀ ਪਾ ਰਹੇ ਹਨ। ਅਰਦਾਸ ਕਰਕੇ ਇਹਨਾਂ ਨੇ ਅੱਜ ਪੈਦਲ ਤੁਰ ਕੇ ਤਰਨਤਾਰਨ ਸਾਹਿਬ, ਤਰਨਤਾਰਨ ਸਾਹਿਬ ਤੋਂ ਦਮਦਮਾ ਸਾਹਿਬ, ਦਮਦਮਾ ਸਾਹਿਬ ਤੋਂ ਕੇਸਗੜ੍ਹ ਸਾਹਿਬ, ਕੇਸਗੜ੍ਹ ਸਾਹਿਬ ਤੋਂ ਨਖੌੜ ਸਾਹਿਬ, ਹੇਮਕੁੰਟ ਸਾਹਿਬ ਤੇ ਨਾਨਕ ਮੱਤਾ ਸਾਹਿਬ, ਪਟਨਾ ਸਾਹਿਬ ਤੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਇਹ ਪੈਦਲ ਹੀ ਇਹ ਵਾਏ ਜੋ ਇਹਨਾਂ ਨੇ ਲਿਖਿਆ ਹੈ ਇੰਜ ਹੀ ਹੁੰਦੇ ਜਾਣਾ ਹੈ। ਇਹ ਵੀਡੀਓ ਮੇਰੀ ਬੇਨਤੀ ਹੈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਜਦੋਂ ਇਹ ਗੁਰਮੁਖ ਪਿਆਰੇ ਜਿਹੜੇ ਵੀ ਸ਼ਹਿਰ ਵਿੱਚ, ਜਿਹੜੇ ਵੀ ਗੁਰਧਾਮ ਤੇ ਪਹੁੰਚਦੇ ਹਨ, ਉਹ ਸੰਗਤਾਂ ਵੱਧ ਤੋਂ ਵੱਧ ਸਤਿਕਾਰ ਮਾਣ ਇਹਨਾਂ ਦਾ ਕਰਨ, ਕਿਉਂਕਿ ਇਹ ਕੋਈ ਘਰ ਵਾਸਤੇ ਨਹੀਂ, ਪਰਿਵਾਰ ਵਾਸਤੇ ਨਹੀਂ, ਇਹ ਸਤਿਗੁਰਾਂ ਦੀ ਪਵਿੱਤਰ ਧਰਤੀ ਨੂੰ ਪਵਿੱਤਰ ਦਰਜਾ ਦਿਵਾਉਣ ਵਾਸਤੇ ਇੱਕ ਮੰਗ ਲੈ ਕੇ ਸਾਰੇ ਗੁਰਧਾਮਾਂ ਤੇ ਜਾ ਰਹੇ ਹਨ, ਕਿਉਂਕਿ ਸਰਕਾਰਾਂ ਸੁੱਤੀਆਂ ਹਨ ਤੇ ਕੋਈ ਸਾਡੇ ਵੀ ਲੋਕ ਸੁੱਤੇ ਹਨ, ਕਿਉਂਕਿ ਇਹ ਆਵਾਜ਼ ਕੋਈ ਨਹੀਂ ਉਠਾ ਰਿਹਾ। ਇਹ ਅੱਜ ਅਰਦਾਸ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਤੇ ਤਖਤ ਸ੍ਰੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹਨਾਂ ਨੇ ਚਾਲੇ ਪਾੜੇ ਹਨ। ਅੱਜ ਤਰੀਕ ਹੈਗੀ ਜੇ ਪੰਜ ਮਈ ਤੇ ਇਹਨਾਂ ਨੇ ਮੇਰੇ ਹਿਸਾਬ ਨਾਲ ਲੰਮੀ ਯਾਤਰਾ ਹੈ, ਚਾਰ ਸੌ ਦਿਨ ਵੀ ਲੱਗ ਸਕਦਾ, ਤੋਂ ਵੱਧ ਵੀ ਲੱਗ ਸਕਦੇ ਹਨ।
ਬੜੀ ਕਠਿਨ ਤਪੱਸਿਆ ਹੈ ਤੇ ਸੰਗਤ ਵੱਧ ਤੋਂ ਵੱਧ ਇਹਨਾਂ ਦਾ ਸੋ ਸੰਯੋਗ ਦੇ ਸਾਥ ਤੇ ਅਰਦਾਸ ਸਾਰੇ ਕਰਿਓ। ਇਕੱਲਾ ਇਹਨਾਂ ਦਾ ਫਰਜ਼ ਨਹੀਂ ਬਣਦਾ, ਸਾਰਿਆਂ ਦਾ ਹੀ ਫਰਜ਼ ਬਣਦਾ ਹੈ ਕਿ ਜਿੱਦਾਂ ਹਰਿਮੰਦਰ ਸਾਹਿਬ ਦੇ ਲਾਗੇ ਲਾਗੇ ਬਹੁਤ ਗਦਰ ਮਚਿਆ ਪਿਆ ਹੈ, ਜੋ ਵੇਖ ਕੇ ਹੈਰਾਨ ਹੋ ਗਿਆ। ਹੋਟਲ ਵੱਡੇ ਵੱਡੇ ਲੋਕਾਂ ਨੇ ਖੋਲ੍ਹੇ ਨੇ ਜਿੱਥੇ ਮਾੜੇ ਕੁਕਰਮ ਹੋ ਰਹੇ ਹਨ, ਦੇਖਣ ਤੋਂ ਬਾਹਰੀ ਹਨ, ਬਰਦਾਸ਼ਤ ਕਰਨ ਤੋਂ ਬਾਹਰੀ ਹਨ। ਏਜੰਸੀਆਂ ਵੀ ਸੁੱਤੀਆਂ ਹੋਈਆਂ ਹਨ, ਕੋਈ ਵੀ ਰਿਪੋਰਟ ਉੱਤੋਂ ਤੱਕ ਨਹੀਂ ਭੇਜ ਰਿਹਾ। ਘਰੋਂ ਲੜਕੀ ਲੜਕਾ ਆਣ ਕੇ ਇੱਥੇ ਜਿਹੜੇ ਰਹਿ ਰਹੇ ਹਨ, ਉਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਇਹ ਗੱਲਾਂ ਮੈਂ ਹੋਰ ਵੀ ਕਰਨੀਆਂ ਸਨ, ਮੈਂ ਇੱਥੋਂ ਤੱਕ ਹੀ ਆਪ ਜੀ ਨੂੰ ਫਤਿਹ ਬੁਲਾ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।